ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਇੱਕ ਹੱਬੇ ਸਾਗ ਕੜਾਵੇ ਵੀ ਜੀ ਤੁਹਾਡੀ ਪਹਿਲੀ ਕਿਤਾਬ?
ਇਹ ਮੇਰੀ ਸਭ ਤੋਂ ਪਹਿਲੀ ਕਿਤਾਬ ਹੈ, ਪਰ ਤੁਸੀਂ ਇਹ ਤੀਜੀ ਵਾਰੀ ਛਾਪੀ ਹੈ।
ਹਾਂਜੀ, ਇਹਦੇ ਬਾਰੇ ਦੱਸੋ ਵੀ ਜਦੋਂ ਤੁਸੀਂ ਪਹਿਲੇ ਪਹਿਲੇ ਵਾਰੀ ਛਾਪੀ, ਮਤਲਬ ਛਪਵਾਈ ਸੀਗੀ, ਕਿਵੇਂ ਦਾ ਅਹਿਸਾਸ ਸੀਗਾ ਤੇ ਕਿਵੇਂ ਲੱਗਿਆ ਤੁਹਾਨੂੰ ਵੀ ਇਹ ਕਿਤਾਬ?
ਦੇਖੋ, ਜਦੋਂ ਕੋਈ ਅਹਿਸਾਸ ਤੁਸੀਂ ਹੱਡੀਂ ਹੰਢਾਇਆ ਹੋਵੇ ਨਾ, ਉਹ ਤੁਹਾਡੇ ਅੰਦਰ ਹੀ ਹੁੰਦਾ ਹੈ। ਮੈਨੂੰ ਲੱਗਦਾ ਭਾਵਨਾਵਾਂ ਉਲਾਰ ਹੋ ਜਾਂਦੀਆਂ ਨੇ ਜਦੋਂ ਤੁਸੀਂ ਉਹਦੇ ਬਾਰੇ ਬੋਲਦੇ ਹੋ, ਕਿਉਂਕਿ ਮੇਰੀ ਹੱਡ ਬੀਤੀ ਸੀਗੀ ਤੇ ਮੈਂ ਇਸ ਨੂੰ ਇਸ ਤਰੀਕੇ ਨਾਲ ਕੋਸ਼ਿਸ਼ ਕੀਤੀ, ਜਿਵੇਂ ਤੁਸੀਂ ਕਹਿੰਦੇ ਵੀ ਦੁੱਖ ਵੰਡਾਏ ਤੋਂ ਅੱਧਾ ਹੋ ਜਾਂਦਾ ਹੈ। ਹਾਂਜੀ। ਤੇ ਮੇਰੀ ਕੋਸ਼ਿਸ਼ ਸੀ ਕਿ ਜੀ ਤਾਂ ਇਹ ਕਰਦਾ ਸੀ ਕਿ ਸਾਰੀ ਧਰਤੀ ਸਫ਼ਾ ਬਣ ਜੇ ਤੇ ਮੇਰਾ ਇੱਕ ਇੱਕ ਅੱਖਰ ਜਿਹੜਾ ਹੈ ਉਹ ਹੰਝੂ ਬਣ ਕੇ ਖਿੱਲਰ ਜੇ। ਤੇ ਜਦੋਂ ਤੁਹਾਡੀ ਅੱਖ ਦਾ ਹੰਝੂ ਕਿਸੇ ਹੋਰ ਦੀ ਅੱਖ ਚੋਂ ਲੰਘਦਾ ਹੈ, ਤਾਂ ਤੁਹਾਨੂੰ ਬਹੁਤ ਸਕੂਨ ਮਿਲਦਾ ਹੈ। ਬਸ ਉਸੇ ਦੀ ਪ੍ਰਾਪਤੀ ਲਈ ਕਿਤਾਬ ਲਿਖੀ ਸੀ।
ਮੈਂ ਸਾਰੀ ਪੜ੍ਹੀ, ਵੀਰਪਾਲ ਨੇ ਵੀ ਪੜ੍ਹੀ, ਤੇ ਇਹਦੇ ਵਿੱਚ ਜਦੋਂ ਮੈਂ ਉੱਥੇ ਹੰਝੂ ਆ ਜਾਂਦੇ ਨੇ ਜਦੋਂ ਉਹ ਆਪਣੇ ਦਿਓਰ ਤੋਂ ਮਤਲਬ ਉਹਨੂੰ ਜਾਂਦਾ ਹੋਇਆ ਪਿੱਛੋਂ ਦੇਖ ਤੱਕਦੀ ਆ ਮਤਲਬ, ਤਾਂ ਉਦੋਂ ਹੰਝੂ ਨਿਕਲ ਆਉਂਦੇ ਆ ਜੀ, ਮਤਲਬ ਇੰਨਾ ਇਹਦੇ ਵਿੱਚ ਇਹੀ ਹੈ। ਤੇ ਇਹ ਕਿਤਾਬ ਤੁਹਾਡੀ ਮੇਰੇ ਹਿਸਾਬ ਨਾਲ 1992 ਤੋਂ ਪਹਿਲਾਂ ਛਪੀ ਸੀ।
ਹਾਂਜੀ, ਹਾਂਜੀ, ਤੀਜੀ ਵਾਰੀ ਛਪੀ ਹੈ ਹੁਣ।
ਹਾਂਜੀ। ਹੁਣ ਮੈਂ ਤੁਹਾਡੀ ਕਿਤਾਬ ਜਿਹੜੀ ਹੈਗੀ ਆ ਆਪਣੀ ਪੂਣੀਆਂ ਗਲੋਟੇ, ਉਹ ਮੈਂ ਪੜ੍ਹੀ ਹੈ ਨਾ, ਉਹ ਬਹੁਤ ਰੋਣ ਕਢਾਉਂਦੀ ਹਰ ਇੱਕ ਕਹਾਣੀ, ਕਿਉਂਕਿ ਉਹਦੇ ਵਿੱਚ 84 ਦੇ ਹਾਂਜੀ।
ਕਹਾਣੀਆਂ। ਹਾਂ, ਹਾਂ, ਹਾਂ।
ਕਿਵੇਂ ਮਤਲਬ ਰਿਸ਼ਤੇ ਕਿਵੇਂ ਟੁੱਟ ਰਹੇ ਨੇ ਉਹ ਘਟਨਾ ਕਰਕੇ।
ਹਾਂ, ਹਾਂ, ਬਿਲਕੁਲ, ਬਿਲਕੁਲ। ਰਿਸ਼ਤੇ ਤਾਂ ਵੈਸੇ ਮੈਨੂੰ ਲੱਗਦਾ ਟੈਕਨੋਲੋਜੀ ਨੇ ਜ਼ਿਆਦਾ ਤੋੜੇ ਨੇ ਉਹਨਾਂ ਨਾਲੋਂ। ਉਹ ਘਟਨਾਵਾਂ ਤਾਂ ਤੁਸੀਂ ਫੇਰ ਵੀ ਕਿਸੇ ਦੇ ਨਾਲ ਸਾਂਝੀਆਂ ਕਰ ਸਕਦੇ ਹੋ। ਟੈਕਨੋਲੋਜੀ ਨੇ ਜਿਸ ਤਰੀਕੇ ਨਾਲ ਤੰਦਾਂ ਤੋੜੀਆਂ ਨੇ, ਹਰ ਬੰਦਾ ਮੇਲੇ 'ਚ ਵੀ ਇਕੱਲਾ ਹੋ ਗਿਆ। ਹਾਂਜੀ। ਤੇ ਉਹਦੀ ਇਕੱਲਤਾ ਉਸ ਨੂੰ ਤੰਗ ਕਰ ਰਹੀ ਹੈ, ਤੇ ਇਸ ਇਕੱਲਤਾ ਕਰਕੇ ਹਰ ਬੰਦਾ ਬੰਦਾ ਭਾਲਦਾ ਫਿਰਦਾ ਹੈ, ਕਿਹੜੇ ਮੋਢੇ ਤੇ ਸਿਰ ਰੱਖ ਕੇ ਰੋਇਆ ਜਾ ਸਕੇ।
ਵੀਰ ਜੀ, ਮੈਨੂੰ ਇੱਕ ਚੀਜ਼ ਹੋਰ ਮਹਿਸੂਸ ਹੁੰਦੀ ਹੈ ਵੀ ਜਿਵੇਂ ਅੱਜ ਕੱਲ੍ਹ ਦੇ ਜਿਵੇਂ ਅਸੀਂ ਆ, ਮਤਲਬ 30 ਸਾਲ ਦੇ ਆ ਜਾਂ 25 ਸਾਲ ਦਾ ਜਾਂ 32 ਸਾਲ ਦੇ ਆ, ਇੱਕ ਇਕੱਲਤਾ ਵੀ ਆ, ਤਾਂ ਇੱਕ ਇਹ ਵੀ ਆ ਵੀ ਅਸੀਂ ਨਾ ਨਿੱਝ ਵੀ ਬਹੁਤ ਭਾਲਦੇ ਆ ਵੀ ਸਾਨੂੰ ਇਹ ਆ ਵੀ ਸਾਡੀ ਆਪਣੀ ਲਾਈਫ ਹੋਣੀ ਚਾਹੀਦੀ ਹੈ ਜਾਂ ਮੇਰੀ ਆਪਣੀ ਸਪੇਸ ਹੋਣੀ ਚਾਹੀਦੀ ਹੈ। ਇੱਕ ਪਾਸੇ ਅਸੀਂ ਇਹ ਭਾਲਦੇ ਆ, ਇੱਕ ਪਾਸੇ ਉਹ ਦੁੱਖ ਹੰਢਾਉਣੇ ਆ।
ਮੈਨੂੰ ਲੱਗਦਾ ਜਿਹੜਾ ਨਿੱਝ ਭਾਲਦੇ ਹੋ ਨਾ ਤੁਸੀਂ, ਹਾਂਜੀ। ਉਹ ਤੁਸੀਂ ਹੋਰਾਂ ਨਾਲੋਂ ਤੰਦਾਂ ਤੋੜ ਕੇ ਭਾਲਦੇ ਹੋ, ਉਦੋਂ ਤੁਸੀਂ ਗਲਤ ਹੁੰਦੇ ਹੋ। ਹਾਂਜੀ। ਪਰ ਤੁਸੀਂ ਇਹ ਭੁੱਲ ਜਾਂਦੇ ਹੋ ਕਿਸੇ ਹੋਰ ਨੂੰ ਵੀ ਨਿੱਝ ਚਾਹੀਦਾ। ਹਾਂਜੀ। ਤੇ ਇਹ ਸਾਂਝਾਂ ਜਿਹੜੇ ਵੀ ਪਾਲ ਲੈਂਦੇ ਨੇ, ਇਹ ਸਾਂਝਾਂ ਜਦੋਂ ਵੀ ਹੰਢਣਸਾਰ ਹੁੰਦੀਆਂ ਨੇ, ਇਹ ਤੁਹਾਡੇ ਮਨ ਨੂੰ ਸਕੂਨ ਦਿੰਦੀਆਂ ਨੇ, ਤੁਹਾਡਾ ਸਿਰ ਪਲੋਸਦੀਆਂ ਨੇ, ਤੁਹਾਡਾ ਧਰਵਾਸਾ ਬਣਦੀਆਂ ਨੇ, ਜਿਨ੍ਹਾਂ ਨੂੰ ਤੋੜ ਕੇ ਬੰਦਾ ਇਕੱਲਾ ਹੋ ਗਿਆ। ਸਾਡੀ ਪੀੜ੍ਹੀ ਨਹੀਂ ਹੋਈ, ਸਾਡੀ ਪੀੜ੍ਹੀ ਨੇ ਇਮੋਸ਼ਨਲ ਹੋ ਕੇ ਇਹਨਾਂ ਸਾਂਝਾਂ ਨੂੰ ਹੰਢਣਸਾਰ ਬਣਾਇਆ ਸੀ, ਸੰਭਾਲਿਆ ਸੀ, ਪਾਲਿਆ ਸੀ, ਨਿਭਾਇਆ ਸੀ। ਪਰ ਹੁਣ ਵਾਲੇ ਲੋਕ ਕਹਿੰਦੇ ਨੇ, ਜਿੱਥੋਂ ਲੋੜ ਹੈ ਉੱਥੇ ਗੱਲ ਕਰੋ, ਪ੍ਰੈਕਟੀਕਲ ਦੀ ਗੱਲ ਕਰੋ, ਅੱਗੇ ਕੀ ਲੋੜ ਪਈ ਹੈ।
ਵੀ ਇੱਕ ਸਵਾਲ ਮੈਂ ਹੋਰ ਸੋਚਿਆ ਸੀ ਤੁਹਾਡੇ ਲਈ ਵੀ ਤੁਸੀਂ ਬਹੁਤ ਸਾਰੀਆਂ ਪੰਜਾਬ ਦੇ ਵਿੱਚ ਜਿਹੜੀਆਂ ਘਟਨਾਵਾਂ ਹੋਈਆਂ, ਉਹ ਵੀ ਤੁਸੀਂ ਮਤਲਬ ਦੇਖੀਆਂ, ਹੰਢਾਈਆਂ, ਤੁਹਾਡੇ ਅੱਖਾਂ ਥਾਣੀ ਲੰਘੀਆਂ। ਉਮਰ ਵੀ ਤੁਹਾਡੀ ਸਾਡੇ ਤੋਂ ਬਹੁਤ ਵੱਡੀ ਹੈ, ਤਜਰਬਾ ਵੀ ਬਹੁਤ ਆ, ਤੁਸੀਂ ਪ੍ਰੋਫੈਸਰ ਵੀ, ਮਤਲਬ ਪੜ੍ਹਾਇਆ ਵੀ ਬੱਚਿਆਂ ਨੂੰ। ਹੁਣ ਦੀ ਘੜੀ ਦੇ, ਅੱਜ ਦੇ ਟਾਈਮ ਦੇ ਵਿੱਚ ਤੁਹਾਡਾ ਮਤਲਬ ਕੋਈ ਸੁਪਨਾ ਜਾਂ ਕੋਈ ਉਮੀਦ ਹੈ?
ਸੁਪਨੇ ਬਣਾਉਣ ਦੀ ਤਾਂ ਹੁਣ ਉਮਰ ਨਹੀਂ ਰਹੀ। ਮੇਰਾ ਅਸਤ ਹੋ ਰਿਹਾ ਹੈ ਸੂਰਜ, ਇਹ ਸੋਚੇ ਕਿ ਮੈਂ ਹੁਣ ਸੁਪਨੇ ਪਾਲਾਂ, ਇਹ ਹੋ ਨਹੀਂ ਸਕਦਾ। ਪਰ ਇੱਕ ਗੱਲ ਮੈਂ ਜ਼ਰੂਰ ਕਹਿਣਾ ਚਾਹੂੰਗੀ, ਮੈਂ ਆਪਦੀ ਜ਼ਿੰਦਗੀ ਚੋਂ ਸੈਟਿਸਫਾਈਡ ਬਹੁਤ ਹਾਂ, ਸੰਤੁਸ਼ਟ ਬਹੁਤ ਹਾਂ। ਸ਼ਾਇਦ ਮੈਂ ਇੰਨੇ ਜੋਗੀ ਹੈ ਨਹੀਂ ਸੀ ਜੋ ਮੈਨੂੰ ਪ੍ਰਾਪਤ ਹੋਇਆ। ਅਸੀਂ ਨਾਸ਼ੁਕਰੇ ਹਾਂ, ਅਸੀਂ ਰੱਬ ਨੂੰ ਸ਼ੁਕਰ ਨਹੀਂ ਕਰਦੇ ਜੋ ਕੁਝ ਸਾਨੂੰ ਮਿਲਿਆ। ਤੇ ਮੈਨੂੰ ਲੱਗਦਾ ਜੇ ਸ਼ੁਕਰੇ ਹੋਈਏ, ਜੇ ਉਹਦੇ ਮੂਹਰੇ ਸੀਸ ਨਿਵਾਈਏ ਕਿ ਬਹੁਤ ਲੋਕ ਨੇ ਜਿਹੜੇ ਬਹੁਤ ਦੁਖੀ ਨੇ, ਸਾਡੇ ਨਾਲੋਂ ਵੀ ਜ਼ਿਆਦਾ ਦੁਖੀ ਨੇ। ਅਸੀਂ ਉਦੋਂ ਹੀ ਆਪਣੇ ਆਪ ਮਨ ਨੂੰ ਧਰਵਾਸ ਦਿੰਦੇ ਹਾਂ।
ਠੀਕ ਹੈ ਵੀਰ ਜੀ, ਸਤਿ ਸ਼੍ਰੀ ਅਕਾਲ।
Thank you, ਸਤਿ ਸ਼੍ਰੀ ਅਕਾਲ।
ਚੰਗਾ ਲੱਗਿਆ ਮੈਂ ਮਿਲ ਕੇ। ਤੇ ਮੈਨੂੰ ਤਾਂ ਇਹ ਹੋਰ ਵੀ ਖੁਸ਼ੀ ਆ ਕਿ ਮੈਂ ਬੀਜੀ ਦੀ ਕਿਤਾਬ ਮਤਲਬ ਮੇਰੇ ਹਿੱਸੇ ਆਈ ਕਿ ਮੈਂ ਉਹਨੂੰ ਛਾਪਾਂ। ਤੇ ਦੋ ਕਿਤਾਬਾਂ ਅਸੀਂ ਹੋਰ ਅਗਲੀਆਂ ਕਰ ਰਹੇ ਹਾਂ ਦੋ ਭਾਗਾਂ ਦੇ ਵਿੱਚ। ਮਤਲਬ ਕਿਤਾਬ ਉਹ ਇੱਕ ਹੀ ਆ, ਪੂਣੀਆਂ ਗਲੋਟੇ, ਤੇ ਉਹ ਵੱਡੀ ਹੋਣ ਕਰਕੇ ਫਿਰ ਅਸੀਂ ਉਹਨੂੰ ਸੋਚਿਆ ਵੀ ਦੋ ਉਹਦੇ ਭਾਗ ਬਣਾ ਦਈਏ। ਉਹ ਵੀ ਖੂਬਸੂਰਤ ਕਿਤਾਬ ਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਮਾਰਚ 'ਚ ਹੀ ਉਹ ਕਿਤਾਬ ਆ ਜਾਏਗੀ। ਤੇ ਸਤਿ ਸ਼੍ਰੀ ਅਕਾਲ ਜੀ।